ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਾਡੇ ਸਵਾਲ ਨੇ ਜੀ।
ਹਾਂਜੀ, ਹਾਂਜੀ।
ਸਭ ਤੋਂ ਦੇਖੋ, ਪਹਿਲਾ ਤਾਂ ਸਵਾਲ ਸਾਡਾ ਇਹ ਹੈ ਜੀ ਵੀ ਸਾਡੇ ਹਲਕੇ ਦੇ ਵਿੱਚ ਜਿਹੜਾ ਪੀਣ ਵਾਲਾ ਪਾਣੀ ਆ, ਉਹਦਾ TDS 450 ਤੇ 500 ਦੇ ਕਰੀਬ ਪਹੁੰਚਿਆ ਹੋਇਆ ਹੈ।
ਹਾਂਜੀ।
ਇਹ ਸਾਡੀ ਮੁੱਢਲੀ ਜ਼ਰੂਰਤ ਆ। ਇਹ ਮੈਨੂੰ ਐਂ ਲੱਗਦਾ ਵੀ ਇਹਨਾਂ ਦੇ ਲਈ ਸਾਨੂੰ ਵਾਅਦਿਆਂ ਦੀ ਵੀ ਲੋੜ ਨਹੀਂ ਹੋਣੀ ਚਾਹੀਦੀ, ਕਿਉਂਕਿ ਪੀਣ ਵਾਲਾ ਪਾਣੀ ਆ, ਚਾਹੇ ਕੋਈ ਕਾਂਗਰਸ ਆ, ਚਾਹੇ ਕੋਈ ਅਕਾਲੀ ਆ, ਚਾਹੇ ਕੋਈ ਹਿੰਦੂ ਆ, ਚਾਹੇ ਕੋਈ ਮੁਸਲਮਾਨ, ਉਹ ਹਰੇਕ ਬੰਦੇ ਨੇ ਘਰੇ ਪੀਣਾ ਹੈ। ਅੱਜ ਹਰ ਬੰਦਾ ਆਪਣੇ ਪਰਿਵਾਰ ਦੇ ਲਈ ਹੱਡ ਤੋੜ ਕਮਾਈਆਂ ਕਰਦਾ ਹੈ, ਪਰ ਪੀਣ ਵਾਲਾ ਪਾਣੀ ਜਿਹੜਾ ਸਾਡੇ ਏਰੀਏ ਦੇ ਵਿੱਚ ਇੰਨਾ ਮਾੜਾ ਆ ਰਿਹਾ, ਇੰਨਾ ਗਲਤ ਆ ਰਿਹਾ, ਉਹਦੇ ਵਿੱਚ ਲੈਟਰਿਨ ਦਾ, ਸੀਵਰੇਜ ਦਾ ਵੀ ਪਾਣੀ ਮਿਕਸ ਹੋ ਰਿਹਾ ਹੈ। ਤੇ ਉਹ ਜਿਹੜਾ ਪਾਣੀ ਆ, ਉਹਦੇ ਲਈ ਤੁਹਾਡੀ ਸਰਕਾਰ ਸਾਡੇ ਹਲਕੇ 'ਚ ਕੀ ਪ੍ਰੋਜੈਕਟ ਚਲਾ ਰਹੀ ਹੈ? ਉਹ ਸਾਨੂੰ ਲਿਖਤੀ ਗਾਰੰਟੀ 'ਚ ਚਾਹੀਦਾ ਕਿ 5 ਸਾਲ ਦੀ ਸਰਕਾਰ ਤੋਂ ਪਹਿਲਾਂ ਪਹਿਲਾਂ ਸਾਨੂੰ ਉਹਦਾ ਸਮਾਧਾਨ ਚਾਹੀਦਾ, ਆਪਣੀ ਚੋਣ ਮੈਨੀਫੈਸਟੋ 'ਚ ਤੁਹਾਡੀ ਗਾਰੰਟੀ ਚਾਹੀਦੀ ਆ। ਦੂਜਾ ਸਾਡਾ ਮਸਲਾ ਇਹ ਹੈਗਾ ਜੀ, ਭਗਵੰਤ ਮਾਨ ਸਾਹਿਬ ਕੋਹੀਨੂਰ ਢਾਬੇ ਕੋਲ ਆਏ ਸੀ, ਉਹਨਾਂ ਨੇ ਕਿਹਾ ਸੀ ਕਿ ਮੈਂ ਹਲਕੇ ਦੇ ਵਿੱਚ ਮੈਂ ਸਰਕਾਰੀ ਹਸਪਤਾਲ ਬਣਾਵਾਂਗਾ, ਕਿਉਂਕਿ ਅੱਜ ਸਾਡੇ ਹਲਕੇ ਦੇ ਵਿੱਚ ਇਹ ਸਾਡੀਆਂ ਵੀਰੋ, ਸਾਡੀਆਂ ਮੁੱਢਲੀਆਂ ਜ਼ਰੂਰਤਾਂ ਏ, ਇਹ ਮੁੱਢਲੀਆਂ ਜ਼ਰੂਰਤਾਂ ਏ। ਤੇ ਹਲਕੇ ਦੇ ਵਿੱਚ ਕੋਈ ਸਰਕਾਰੀ ਹਸਪਤਾਲ ਨਹੀਂ ਹੈਗਾ ਵੀਰੋ, ਠੀਕ ਆ। ਸਾਨੂੰ ਜੇ ਸੱਟ ਲੱਗ ਜਾਵੇ ਗਰੀਬ ਬੰਦੇ ਨੂੰ, ਜਾਂ ਢਕੌਲੀ ਜਾਂ ਸਾਨੂੰ ਡੇਰਾਬੱਸੀ ਜਾਣਾ ਪੈਂਦਾ। ਤੇ ਤੀਜਾ ਸਾਡਾ ਮਸਲਾ ਇਹ ਹੈਗਾ ਜੀ, ਸਾਡੇ ਏਰੀਏ ਦੇ ਵਿੱਚ ਕੋਈ ਐਜੂਕੇਸ਼ਨ ਦਾ ਚੰਗਾ ਹੱਬ ਨਹੀਂ ਹੈਗਾ। ਚੌਥਾ ਸਾਡਾ ਦੇਖੋ ਮਸਲਾ ਇਹ ਹੈਗਾ, ਅੱਜ ਵੋਟਾਂ ਦੇ ਟਾਈਮ ਹਰੇਕ ਸਰਕਾਰ ਨੂੰ ਨੌਜਵਾਨ ਤੇ ਬੁੱਢੇ ਬਜ਼ੁਰਗ ਸਾਰੇ ਦੇਖਦੇ ਆ ਵੀ ਇਹ ਵੋਟ ਬੈਂਕ ਇਕੱਠਾ ਕਰਨਾ ਸੀ, ਵੋਟਾਂ ਪਾਣੀਆਂ। ਪਰ ਮੈਂ ਇਹ ਮੁੱਦਾ ਕਿੰਨੀ ਵਾਰ ਚੱਕ ਚੁੱਕਿਆ ਹਾਂ ਕਿ ਹਲਕੇ ਦੇ ਵਿੱਚ ਸਾਡੇ ਇੰਨੀਆਂ ਫੈਕਟਰੀਆਂ, ਇੰਨੀਆਂ ਮਾਲ ਆ, ਇੰਨੇ ਇੰਡਸਟਰੀਆਂ, ਨਾਹਰ ਵਰਗੀਆਂ, ਸੌਰਵ ਕੈਮੀਕਲ ਵਰਗੀਆਂ, ਜਿਨ੍ਹਾਂ ਦੇ ਵਿੱਚ, ਧਿਆਨ ਨਾਲ ਸੁਣਿਓ ਪਿੰਡ ਵਾਲਿਓ, ਜਿਨ੍ਹਾਂ ਵਿੱਚ ਬਾਹਰ ਤੋਂ ਲੋਕ 50-50 ਹਜ਼ਾਰ, ਲੱਖ ਲੱਖ, 1.5-1.5 ਲੱਖ ਰੁਪਇਆ ਬੰਬੇ ਦਿੱਲੀ ਤੋਂ ਆ ਕੇ ਲੈ ਰਹੇ ਆ। ਜਦੋਂ ਹਲਕੇ ਦੇ ਲੋਕ ਵੋਟਾਂ ਪਾ ਕੇ ਹਲਕੇ ਦੇ MLA, MP ਨੂੰ ਜਿਤਾ ਰਹੇ ਆ, ਤਾਂ
ਪਿੰਡ ਵਾਲਿਓ, ਇੱਕ ਮੇਰੀ ਬੇਨਤੀ ਹੈ, ਛੋਟੇ ਵੀਰ, ਇਹਨੂੰ ਇੱਕ ਮਿੰਟ, ਮੈਂ ਤੁਹਾਨੂੰ ਇੱਕ ਥੋੜ੍ਹੀ ਜਿਹੀ ਗੱਲ ਸੁਣਾਉਣਾ ਤੁਹਾਡਾ ਬਿਲਕੁਲ। ਇੱਕ ਮਿੰਟ ਗੱਲ ਸੁਣ ਲਓ ਜੀ, ਮੇਰੀ ਬੇਨਤੀ ਸੁਣ ਲਓ। ਮੈਂ ਕਿਹਾ ਛੋਟੇ ਵੀਰ, ਇੱਕ ਮਿੰਟ ਗੱਲ ਸੁਣੋ, ਗੱਲ ਤਾਂ ਕਰ, ਮੇਰੀ ਗੱਲ ਸੁਣੋ ਛੋਟੇ ਵੀਰ, ਮੇਰੀ ਇੱਕ ਬੇਨਤੀ ਹੈ, ਤੁਸੀਂ ਮੈਨੂੰ 100 ਕੁਐਸਚਨ ਕਰ ਦੋਗੇ, ਯਾਦ ਨਹੀਂ ਰਹੂਗਾ। ਇੱਕ ਇੱਕ ਦਾ ਗੱਲ ਢੁਕਵਾਂ ਠੋਕਵਾਂ ਕਹਿ ਕੇ ਦੱਸ ਕੇ ਜਾਊਂਗਾ। ਤੁਹਾਡੀ ਬਦੌਲਤ ਅੱਜ MLA ਬਣਿਆ ਮੈਂ। ਇੱਕ ਮਿੰਟ ਜੀ, ਇੱਕ ਮਿੰਟ ਸਰਦਾਰ ਸਾਹਿਬ, ਪਹਿਲਾਂ ਸੁਣ ਲਓ ਨਾ ਜੀ, ਮੇਰੀ ਬੇਨਤੀ ਸੁਣ ਲਓ ਨਾ। ਇਹ ਉਹ ਬੱਚੇ ਹੈ ਜਿਨ੍ਹਾਂ ਨੇ ਘਰ ਘਰ ਮੇਰੇ ਵਾਸਤੇ ਪੱਲਾ ਅੱਡ ਕੇ ਵੋਟਾਂ ਮੰਗੀਆਂ ਸੀ। ਇਹ ਉਹ ਬੱਚੇ ਹੈ ਜਿਹੜੇ ਅੱਜ ਕੁਐਸਚਨ ਕਰਦੇ ਆ, ਜਿਨ੍ਹਾਂ ਨੂੰ ਹੱਕ ਹੈ ਕਿ ਪੀਣ ਵਾਲਾ ਪਾਣੀ ਕਿੱਥੋਂ ਦਓਗੇ, ਹਸਪਤਾਲ ਦਓਗੇ, ਐਜੂਕੇਸ਼ਨ ਦਓਗੇ। ਮੈਂ ਇਸ ਗੱਲ ਨਾਲ ਬਹੁਤ ਖੁਸ਼ੀ ਹਾਂ ਔਰ ਮੈਂ ਸਵਾਗਤ ਕਰਦਾ ਇਹਨਾਂ ਨੌਜਵਾਨ ਵੀਰਾਂ ਦਾ। ਜਦੋਂ ਮੈਨੂੰ ਪੁੱਛਿਆ ਨਾ, ਜਦ ਇਹ ਆਉਣਗੇ, ਪੁੱਛਿਓ ਜ਼ਰੂਰ ਇਹਨਾਂ ਨੂੰ ਕਿ ਤੁਸੀਂ 60 ਸਾਲ 'ਚ ਦਿੱਤਾ ਕੀ ਹੈ ਹਲਕੇ ਨੂੰ। ਹੁਣ ਮੈਂ ਤੁਹਾਨੂੰ ਇੱਕ ਵੀਡੀਓ ਸੁਣਾਉਣਾ। ਇੱਕ ਮਿੰਟ ਸਰਦਾਰ ਸਾਹਿਬ, ਸਰਦਾਰ ਸਾਹਿਬ, ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ ਸਰਦਾਰ ਸਾਹਿਬ। ਦੇਖੋ, ਤੁਸੀਂ ਕਹਿ ਲਿਆ, ਮੈਨੂੰ ਆਪਣੇ ਬਾਈ ਦੀ ਗੱਲ ਦਾ ਜਵਾਬ ਦੇ ਲੈਣ ਦਿਓ। ਮੈਂ ਉਰੇ ਖੱਲਰ ਨਹੀਂ ਪਾਣਾ, ਮੇਰਾ ਪਰਿਵਾਰ ਹੈ। ਮੈਂ ਦੇਖੋ, ਮੈਂ ਕਿਸਾਨ ਯੂਨੀਅਨ ਦਾ ਤੁਹਾਡਾ ਅੰਗ ਹੈ। ਮੈਂ ਤੁਹਾਡੇ ਨਾਲ ਰੇਲਵੇ ਲਾਈਨਾਂ ਤੇ ਬੈਠਦਾ ਰਿਹਾ।
ਔਰ ਲਗਾਤਾਰ 3 ਮਹੀਨੇ ਤੁਹਾਡੇ ਨਾਲ ਬੈਠਾ, ਮੈਂ ਕਿਸਾਨ ਪੁੱਤ ਹਾਂ, ਮੇਰੀ ਗੱਲ ਥੋੜੀ ਜਿਹੀ ਧਿਆਨ ਨਾਲ ਸੁਣ ਲਓ, ਕੱਲੇ ਕੱਲੇ ਬੱਚੇ ਦੀ ਗੱਲ ਦੱਸੂਗਾ। ਆਹ ਵੀਡੀਓ ਸੁਣਾਈ।
ਜਾਣਾ ਪਵੇਗਾ, ਲੇਕਿਨ ਤੁਹਾਡਾ ਧੰਨਵਾਦ, ਤੁਸੀਂ ਮੈਨੂੰ ਮੌਕਾ ਦਿੱਤਾ। ਜਦੋਂ ਇਧਰਲੇ ਪਾਸਿਓਂ ਉੱਠਦੇ ਆ, ਜਦੋਂ ਇੱਧਰ ਮੁਕਤਸਰ ਵੱਲ ਜਾਂਦੇ ਆ, ਸਰਹੰਦ ਫੀਡਰ ਦੇਖਦੇ ਆ, ਸਪੀਕਰ ਸਾਹਿਬ, ਮਨ ਨੂੰ ਕਈ ਵਾਰੀ ਬੜੀ ਖੁਸ਼ੀ ਹੁੰਦੀ ਹੈ ਕਿ ਸਾਡੇ ਪੰਜਾਬ ਨੂੰ ਨਹਿਰਾਂ ਦਾ ਪਾਣੀ ਮਿਲ ਰਿਹਾ। ਇਸ ਕਰਕੇ ਮੈਂ ਪੁਆਧ ਦੇ ਇਲਾਕੇ ਚੋਂ ਆਉਂਦਾ ਜੀ, ਸਭ ਤੋਂ ਗਰੀਬ ਇਲਾਕਾ ਡੇਰਾਬੱਸੀ ਦਾ। ਅੱਜ ਬੜੀ ਕਿਰਪਾ ਬਾਬੇ ਦੀ ਹੋਈ ਹੈ, ਲੇਕਿਨ ਪੀਣ ਜੋਗਾ ਪਾਣੀ ਨਹੀਂ ਰਿਹਾ। ਕੀ ਬੇਨਤੀ ਕਰਾਂਗਾ ਸਰਕਾਰ ਨੂੰ ਕਿ ਸਾਡੇ ਹਲਕੇ ਵੱਲ ਵੀ ਕਦੀ ਨਹਿਰ ਦਾ ਪਾਣੀ, ਨਹਿਰ ਦਾ ਮੂੰਹ ਹੋਏਗਾ। ਬੜੀ ਖੁਸ਼ੀ ਹੋਈ ਮਾਨ ਸਾਹਿਬ ਨੇ ਜਦੋਂ ਨਹਿਰਾਂ ਦੇ ਪ੍ਰਪੋਜ਼ਲ ਬਾਰੇ ਗੱਲ ਕੀਤੀ, ਬਹੁਤ ਅੱਛਾ ਲੱਗਿਆ, ਦਿਲ ਬਾਗੋ ਬਾਗ ਹੋਇਆ। ਅੱਜ ਸਪੀਕਰ ਸਾਹਿਬ, ਤੁਹਾਡੇ ਕੋਟਕਪੂਰਾ ਔਰ ਮੈਂ ਤਰਸਦਾ ਕਿ ਮੈਂ ਉਸ ਹਲਕੇ 'ਚ ਚੁਣ ਕੇ ਆਇਆ ਜਿੱਥੇ ਪਾਣੀ ਦੀ ਬੂੰਦ ਪੀਣ ਨੂੰ ਨਹੀਂ ਰਹੀ। 1000 ਤੋਂ ਲੈ ਕੇ 1300 ਫੁੱਟ ਤੱਕ ਪਾਣੀ ਦਾ ਲੈਵਲ ਚਲਾ ਗਿਆ, ਕਿਸਾਨਾਂ ਦੀਆਂ ਮੋਟਰਾਂ ਬੰਦ ਹੋ ਗਈਆਂ। ਕਿਸੇ ਜਗ੍ਹਾ ਵੀ ਤੁਸੀਂ ਦੇਖੋ, ਜਿਹੜੇ 25-30 ਹਾਰਸ ਪਾਵਰ ਦੇ ਮੋਟਰ ਟਿਊਬਵੈੱਲ ਸੀਗੇ, ਸਾਰੇ ਬੰਦ ਪਏ ਆ। ਸਾਡੀ ਸਰਕਾਰ ਨੇ ਬਹੁਤ ਵਧੀਆ ਫੈਸਲਾ ਲਿਆ ਕਿ ਟੇਲਾਂ ਤੱਕ ਪਾਣੀ ਪਹੁੰਚਿਆ, ਲੇਕਿਨ ਉਹਦੇ ਨਾਲ ਨਾਲ ਸਪੀਕਰ ਸਾਹਿਬ, ਮੈਂ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਮੇਰੇ ਹਲਕੇ ਨੂੰ, ਪੁਆਧ ਦੇ ਇਲਾਕੇ ਨੂੰ ਯਹਾਂ ਵੀ ਕਦੀ ਪਾਣੀ ਮਿਲੇਗਾ ਜੀ ਮਾਨੂੰ? ਇਹੀ ਮੇਰੀ ਬੇਨਤੀ ਹੈ। ਮੈਂ ਪਿਛਲੀ ਵਾਰ ਵੀ ਪੱਲਾ ਅੱਡ ਕੇ ਪਾਣੀ ਮੰਗਿਆ ਸੀ, ਅਸੀਂ ਪੈਸੇ ਨਹੀਂ ਮੰਗਦੇ, ਨੋਟ ਨਹੀਂ ਮੰਗਦੇ। ਇੰਡਸਟਰੀ ਦੂਜੇ ਪਾਸੇ ਇੰਨੀ, ਡੇਰਾਬੱਸੀ ਦੂਜੇ ਨੰਬਰ ਤੇ ਸੀ ਇੰਡਸਟਰੀ, ਲੇਕਿਨ ਅੱਜ ਲੁਧਿਆਣੇ ਤੋਂ ਬਾਅਦ ਅਸੀਂ ਚੌਥੇ ਨੰਬਰ ਤੇ ਚਲੇ ਗਏ। ਜਿਵੇਂ ਕਲਸੀ ਹੋਰਾਂ ਨੇ ਗੱਲ ਕਹੀ ਹੈ, ਵੈਂਟੀਲੇਟਰ ਤੇ ਡੇਰਾਬੱਸੀ ਦੀ ਇੰਡਸਟਰੀ ਹੈ, ਲੇਕਿਨ ਇੱਥੇ ਹਰਮੀਤ ਪਠਾਨਮਾਜਰੇ ਜਿਹੜੀ ਗੱਲ ਕੀਤੀ ਹੈ।
ਮੇਰੇ ਭਰਾ ਦੀ ਅਗਲੀ ਗੱਲ ਦਾ ਜਵਾਬ ਨਾ ਆਪਾਂ, ਇੱਕ ਮਿੰਟ, ਕੱਲੀ ਕੱਲੀ ਕਰ ਲਈਏ। ਤੁਸੀਂ ਸਿਹਤ ਸਹੂਲਤਾਂ ਦੀ ਗੱਲ ਕੀਤੀ, ਮੇਰੀ ਸਰਕਾਰ ਨੇ 17 ਮੁਹੱਲਾ ਕਲੀਨਿਕ ਡੇਰਾਬੱਸੀ ਹਲਕੇ ਨੂੰ ਇਕੱਲੇ ਦਿੱਤੇ ਆ, 17 ਮੁਹੱਲਾ ਕਲੀਨਿਕ। ਇੱਕ ਮਿੰਟ ਜੀ, ਮੈਂ ਬੇਨਤੀ ਸੁਣ ਲਓ ਨਾ ਜੀ। ਦੇਖੋ, ਮੇਰੀ ਜਿੰਨੀ ਪਹੁੰਚ ਹੈ, ਮੈਂ ਇੱਕ MLA ਹਾਂ, ਮੈਂ CM ਨਹੀਂ। ਕੋਈ CM ਸਾਹਿਬ ਦੇ ਫੈਸਲੇ ਮੈਂ ਨਹੀਂ। ਮੈਂ ਪਾਣੀ ਦੀ ਮੰਗ ਚਾਰ ਵਾਰ ਚੱਕੀ ਹੈ ਔਰ ਮੇਰਾ ਤੁਹਾਡੇ ਨਾਲ ਵਾਅਦਾ ਹੈ, ਜੇ ਪ੍ਰਮਾਤਮਾ ਨੇ ਚਾਹਿਆ ਤਾਂ ਡੇਰਾਬੱਸੀ ਹਲਕਾ, ਜ਼ੀਰਕਪੁਰ ਹਲਕਾ ਨਾ ਇਸ ਤਰ੍ਹਾਂ ਪਾਣੀ ਨਹਿਰਾਂ ਦਾ ਹੀ ਮਿਲੂਗਾ ਉਰੇ। ਇਹ ਪਹਿਲੇ MLA ਵਰਗਾ ਨਹੀਂ, ਇਹ ਕਿਸਾਨ ਪੁੱਤ ਹੈ, ਮੈਂ ਦਰਦ ਜਾਣਦਾ।
ਅਸੀਂ ਤੁਹਾਡੀ ਸਾਰੀ ਗੱਲਾਂ ਮੰਨਦੇ ਹਾਂ। ਸਾਡੇ ਪਿੰਡ 'ਚ ਬੂਟਾ ਸੈਂਟਰ ਸੀ, ਸਾਰਾ ਕਰੀਏ ਬੂਟਾ ਸੈਂਟਰ ਅੱਜ ਤੱਕ ਨਹੀਂ ਬਣਿਆ। ਦੂਜਾ, ਤੁਸੀਂ ਰਾਣੀ ਦੀ ਗੱਲ ਕੀਤੀ। ਅਸੀਂ ਤੁਹਾਡੀ ਸਰਕਾਰ ਦੇ ਪੁੱਛਣਾ ਚਾਹੁੰਦੇ ਹਾਂ, ਅਸੀਂ ਅੱਜ ਉਹਨਾਂ ਦਾ ਵਿਰੋਧ ਪੂਰਾ ਕਰਾਂਗੇ। ਨਾਭਾ ਸਾਹਿਬ ਗੁਰਦੁਆਰੇ ਆਈ ਸੀਗੀ।
ਹਾਂਜੀ।
ਉਸ ਤੋਂ ਬਾਅਦ VIP road ਤੇ ਤੁਹਾਡੇ ਦਫ਼ਤਰ ਕੋਲ ਸੀਗੀ ਹੈ, ਦੋ ਪ੍ਰਧਾਨ ਸੀਗੇ, ਅਸੀਂ ਨਾ ਪਿੱਛੇ ਪਿੱਛੇ ਲੱਗੇ, ਅਸੀਂ 80 ਬੰਦੇ ਸੀ, 250 ਬੰਦਾ ਤੁਸੀਂ ਪੁਲਿਸ ਨੂੰ ਪ੍ਰੋਟੈਕਸ਼ਨ ਦਾ ਕਿਸ ਬੇਸ ਤੇ ਦਿੱਤਾ? ਅਸੀਂ ਇਹ ਪੁੱਛਣਾ ਚਾਹੁੰਦੇ, 250 ਬੰਦਾ ਕਿਉਂ ਦਿੰਦੇ ਹੋ?
ਬਾਕੀ ਇੱਕ ਸਰਦਾਰ ਜੀ, ਇੱਕ ਮਿੰਟ, ਸਰਦਾਰ ਜੀ ਇੱਕ ਮਿੰਟ, ਸਰਦਾਰ ਸਾਹਿਬ ਇੱਕ ਮਿੰਟ, ਸਰਦਾਰ ਸਾਹਿਬ ਇੱਕ ਮਿੰਟ, ਗੱਲ ਤਾਂ ਸੁਣ ਲਓ ਨਾ ਤੁਸੀਂ ਗੱਲ ਦਾ। ਇੱਕ ਮਿੰਟ ਛੋਟੇ ਵੀਰ, ਇਹ ਦੇਖੋ ਜੀ ਮੇਰੀ, ਇੱਕ ਮਿੰਟ, ਐ ਦੇਖੋ ਯਾਰ, ਐ ਕੋਈ ਜਵਾਬ ਨਹੀਂ ਹੁੰਦਾ। ਮਾਸਟਰ ਜੀ ਛੱਡੋ ਯਾਰ, ਇਹ ਵੀ ਇੱਕ, ਮਾਸਟਰ ਜੀ ਇੱਕ ਮਿੰਟ, ਇੱਕ ਮਿੰਟ, ਛੋਟੇ ਵੀਰ ਗੱਲ ਤਾਂ ਸੁਣ ਲਓ। ਮਾਸਟਰ ਜੀ, ਮਾਸਟਰ ਜੀ, ਉਹ ਛੋਟੇ ਵੀਰ ਗੱਲ ਤਾਂ ਸੁਣ ਲਓ ਯਾਰ। ਓਹੋ, ਓਏ ਆਪਣੇ ਸਪੋਰਟਰ ਐ, ਗੱਲ ਸੁਣੋ।